ਕੋਡਾ ਕੀ ਆਏ ਜਿਹੜਾ ਡੈਥ ਹੋਇਆ ਇਹਦਾ ਕੀ ਨਾਮ ਸੀ ਕਿਤੇ ਦੇ ਜੀ ਕਦੋਂ ਮੇਰੇ ਨਾਮ ਅਰਜੀਤ ਗੋਰਾ ਇਹਦੇ ਨਾਲ ਜੈਸ਼ਨਪ੍ਰੀਤ ਸਿੰਘ ਮੇਰੇ ਬੇਟਾ ਵਾ ਹੋਣਾ ਹੋਇਆ ਸੀ ਅਗਨੀਵੀਰ ਚ ਭਰਤੀ ਹੋਇਆ ਸੀ ਸੱਤ ਮਹੀਨੇ ਹੋ ਗਏ ਨੂੰ ਹੋਏ ਨੂੰ ਕਿੱਥੇ ਟ੍ਰੇਨਿੰਗ ਕਰਦੇ ਟ੍ਰੇਨਿੰਗ ਉੱਤਰਾਖੰਡ ਚ ਗਿਆ ਸੀ ਝਾਰਖੰਡ ਉਹ ਮੈਨੂੰ ਇਸ ਪਾਸਾ ਅਜੜਾਉਣ ਵਧੀਆ ਗਏ ਆ ਹਾਏ ਹਾਏ ਕੰਮ ਨਹੀਂ ਤੁਹਾਨੂੰ ਕਦੋਂ ਪਤਾ ਲੱਗੇ ਸੰਨ ਦਾ ਕੋਈ ਪਤਾ ਨਹੀਂ ਸੀਗਾ ਇਹ ਤਾਂ ਉਹਨੂੰ ਕੱਲ ਸੰਨ ਨੂੰ ਫੋਨ ਆਇਆ ਕੱਲ ਤੜਕੇ ਮੈਨੂੰ ਫੋਨ ਆਇਆ ਕੋਈ ਪਤਾ ਨਹੀਂ ਕਿੰਦਾ ਨਹੀਂ ਕੋਈ ਕਹਿੰਦਾ ਮੈਂ ਆਫਸਰ ਆਇਆ ਜੈਸ਼ੰਦਰ ਸਾਹ ਨੂੰ ਲੱਗੀ ਆ ਮੈਂ ਤਾਂ ਬਸ ਅਸੀ ਤੇ ਹੀ ਮੰਗ ਕਰਦੇ ਮੇਰੇ ਬੇਟੇ ਦਾ ਕੁਛ ਨੌਕਰੀ ਜਿਹਾ ਕਿ ਸਾਡਾ ਤਾਂ ਤੁਸੀਂ ਹਕਾ ਹਾਲਾਤ ਵੇਖ ਲੇ ਮੇਰੇ ਵੀ ਸਾਡੇ ਘਰ ਦੇ ਤੁਹਾਡੀ ਤਾਂ ਵੀ ਕਦੇ ਤਾਂ ਸੀ ਮੇਰੇ ਘਰ ਵਾਲੀ ਛੋਟੇ ਹੁੰਦੇ ਦੇ ਬੱਚਿਆਂ ਦੇ ਵਿੱਚ ਦਿੱਤ ਹੋਈ ਸੀ ਉਦੋਂ ਬੱਚੇ ਨਿੱਕੇ ਨਿੱਕੇ ਸੀ ਡੇੜੀ ਦੇ ਪਰਕੀਤਾ ਰੀ ਕਰਕੇ ਤਾਂ ਕੰਮ ਬੱਚੇ ਇਸ ਤੋਂ ਇਲਾਵਾ ਕੋਈ ਹੋਰ ਕੋਈ ਕੰਮ ਕਰੀ ਕੋਈ ਨਹੀਂ ਕੰਮ ਕਰ ਨਾਲ ਕੋਈ ਨਹੀਂ ਕਰੀ ਇਸੇ ਤੇ ਸਾਡੀ ਆਸੀ ਜੀ ਜੋ ਦਾ ਭਰਤੀ ਸੀ ਤੇ ਆਸੀਗੀ ਮੈਨੂੰ ਹਏ ਬੜਾ ਕੀ ਨਾਜ ਨੇ ਦੇਤੂ ਜਿੰਦਰ ਜਿੰਦਰਕੌਰ ਮੇਰਾ ਨਾਮ ਮੇਰਾ ਪਾਂਜਾ ਸੀ ਜਸਨਪ੍ਰੀਤਾ 7 ਮਹੀਨੇ ਪਹਿਲਾਂ ਭਰਤੀ ਕਰਾਇਆ ਸੀ ਸੀ 15 ਦਿਨਾਂ ਨੂੰ ਹੀ ਨਹੀਂ ਆ ਜਾਣਾ ਸੀ ਘਰੇ ਟ੍ਰੇਨਿੰਗ ਪੂਰੀ ਕਰਕੇ ਸਾਨੂੰ ਨਹੀਂ ਪਤਾ ਕੱਲ ਫੋਨ ਆਇਆ ਕਿ ਬੀਤੇ ਇਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਸਾਡੇ ਕੋਲ ਤਾਂ ਰਾਤੀ ਆਇਆ 10:00 ਵਜੇ ਕਿ ਸਾਡੀ ਇਹ ਹੀ ਮੰਗਾਂ ਤੁਸੀਂ ਘਰ ਦੇ ਹਾਲਾਤ ਦੇਖਦੇ ਆਂ ਪਿਤਾ ਹੈ ਨਹੀਂ ਇਹਨਾਂ ਦਾ ਛੋਟੇ ਬੱਚੇ ਨੂੰ ਕੋਈ ਵੀ ਸਰਵਿਸ ਜੋਬ ਦਿੱਤੀ ਜਾਵੇ ਉਹਨਾਂ ਆਰਥਿਕ ਮਦਦ ਵੀ ਕੀਤੀ ਜਾ ਹਾਂਜੀ ਮਦਦ ਕੀਤੀ ਜਾਵੇ ਜੋ ਵੀ ਹੋ ਸਕਦੀ ਹੈ ਕਿਹਨਾ ਪੜਾ ਲੈ ਮਨਜਿੰਦਰ ਕੌਰ ਰਿੰਦਰ ਨਾਮ ਜਿਸ ਨੇ ਪ੍ਰੀਸੈਂਸ ਸੀ ਸਨ ਆਫ ਸਰਜੀਤ ਸਿੰਘ ਜੀ ਮਾਤਾ ਦਾ ਨਾਮ ਅਮਰਜੀਤ ਕੌਰ ਸੀ ਤੇ ਇਹਦੀ ਪ੍ਰਤਿਆ 2025 ਜੇ ਇਸੇ ਅਪ੍ਰੈਲ ਮਹੀਨੇ ਚ ਅਪ੍ਰੈਲ ਮਹੀਨੇ ਚ ਜੀ 25 26 ਅਪ੍ਰੈਲ ਨੂੰ ਇਹਨੂੰ ਚੜਾਇਆ ਸੀ ਅਸੀਂ ਟ੍ਰੇਨ ਤੋਂ ਤੇ 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਤੇ ਕੁੱਲ ਮੇਰੇ 6 ਮਹੀਨੇ ਦੇ ਉੱਤੇ ਹੋ ਗਏ ਸੀ ਸਾਢੇ 6 ਮਹੀਨੇ ਹੋਏ ਸੀ ਤੇ ਇਹਦੀ 12 ਦਸੰਬਰ ਨੂੰ ਨੇ ਹੋਣਾ ਸੀ ਟ੍ਰੇਨਿੰਗ ਖਤਮ ਕਰਕੇ ਉਥੇ ਦੌੜਦੇ ਟਾਈਮ ਇਹ ਪਤਾ ਨਹੀਂ ਦਿਲ ਦਾ ਦੌਰਾ ਪਿਆ ਆਪਣਾ ਅਟੈਕ ਹੋਇਆ ਉਥੇ ਹੀ ਮ੍ਰਿਤਿ ਹੋਈ ਹੈ ਜਦੋਂ ਹੋਈ ਹਿੰਦੀ 18 ਤਰੀਕ ਨੂੰ ਹੋਈ ਜੀ 18 ਨੂੰ ਸਵੇਰ 8 ਵਜੇ ਦੇ ਕੋਲੇ ਹੋਈ ਜਿੰਦੀ ਮਿਸਟਰ ਤੇ ਤੁਹਾਡੇ ਕੀ ਲੱਗਦੇ ਹੈਗੇ ਮੇਰੇ ਸਕੇ ਬ੍ਰਦਰ ਸੀ ਇੱਕ ਘਰ ਦੇ ਵਿੱਚ ਤੁਸੀਂ ਕਿੰਨੇ ਜੀ ਹੋਗੇ ਆਏ ਜੀ ਪਹਿਲਾਂ ਅਸੀਂ ਚਾਰ ਜੀ ਸੀ ਡੈਡੀ ਡੈਥ ਹੋਈ ਸੀ 5 ਸਾਲ ਪਹਿਲਾਂ ਤੇ ਹੁਣ ਇਕੱਲਾ ਆਇਆ ਇਹ ਵੱਡਾ ਸੀ ਮੇਰੇ ਸਿਰ ਤੇ ਤੇ ਜਿੰਦੇ ਸ ਹੁਣ ਇਹ ਵੀ ਲਿਆਣੀ ਜਿੰਦੇ ਸਤ ਮੈਨੂੰ ਜਿੰਦਾ ਆਸਰਾ ਸੀ ਤਹੋਂ ਘਰ ਦੇ ਵਿੱਚ ਤੁਸੀਂ ਜੀ ਮਾਤਾ ਜੀ ਜੀ ਹਾਂ ਜੀ ਹਾਂ ਜੀ ਮਾਤਾ ਜੀ ਇਹ ਅਗਨੀ ਵੀਰ ਦੇ ਤੌਰ ਤੇ ਭਰਤੀ ਹੋਏ ਸੀ ਅਗਨੀ ਵੀਰ ਦੇ ਤੌਰ ਤੇ ਭਰਤੀ ਹੋਏ ਸੀ ਜਿਹੜੀ 4 ਸਾਲਾਂ ਦੀ ਨਾਮ ਤੇ ਹੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਕਰਨਦੀਪ ਸਿੰਘ ਇਹ ਸਾਡਾ ਪਿੰਡ ਲੋਗੜ ਜੀ ਤੇ ਇਹਦੇ ਭਰਤੀ ਹੋਇਆ ਤਕਰੀਬਨ 7 ਕੁ ਮਹੀਨੇ ਪਹਿਲਾਂ ਹੋਇਆ ਸੀਗਾ ਅਜੇ ਇਹਦੇ ਟ੍ਰੇਨਿੰਗ ਦੇ 20 ਦਿਨ ਬਾਕੀ ਸੀਗੇ ਤੇ ਡੈਥ ਇਹਨਾਂ ਦੀ ਪਰਸੋਂ ਸਾਨੂੰ ਸਵੇਰ 8:00 ਵਜੇ ਦੇ ਕਰੀਬ ਪਤਾ ਲੱਗਾ ਫੰਦੇ ਹਾਰ ਟੈਕ ਨਾਲ ਕੋਈ ਅਟੈਕ ਆ ਗਿਆ ਉੱਥੇ ਡੈਥ ਹੋ ਗਈ ਸੀ ਜੀ ਕੀ ਨਾਮ ਸੀਗਾ ਸੀਗਾ ਇਹ ਜਸ਼ਨਪ੍ਰੀਤ ਸਿੰਘ ਨਾਮ ਸੀ ਇਹਨਾਂ ਦਾ ਜੀ ਪਰਿਵਾਰ ਦੇ ਵਿੱਚ ਕੋਣ ਕੋਣ ਸੀਗਾ ਇਹ ਇੱਕ ਕੇ ਸੀ ਇੱਕ ਤਾਂ ਛੋਟਾ ਬ੍ਰਦਰ ਸੀਗਾ ਜੀ ਤੇ ਕਮਾਤਾ ਜੀ ਤਿੰਨ ਤਿੰਨੇ ਸੀਗੇ ਜੀ ਇਹਨਾਂ ਦੇ ਫਾਦਰ ਦੀ ਪਹਿਲਾਂ 5 ਸਾਲ ਪਹਿਲਾਂ ਡੈਥ ਹੋ ਗਈ ਸੀ ਤੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਹੀ ਲਏ ਆ ਐਡੇ ਵਧੀਆ ਨਹੀਂਗੇ ਅਸੀਂ ਵੀ ਸਰਕਾਰ ਤੋਂ ਸੈਂਟਰ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨਾਂ ਦੇ ਜਿਹੜੇ ਛੋਟਾ ਭਰਾ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇਹਨਾਂ ਦੀ ਜਿੰਨੀ ਵੱਧ ਤਵਜੋ ਆਰਮੀ ਦੀਆਂ ਸਹੂਲਤਾਂ ਮਿਲਦੀਆਂ ਉਹ ਇਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ ਸਾਰਾ ਸੀ ਆਪਦੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਪਾਲਦੇ ਸੀਗੇ ਹੁਣ ਇਹਨਾਂ ਨੂੰ ਆਸ ਦੀ ਕਿਰਨ ਜਗ ਗਈ ਸੀਗੀ 7 ਕਿ ਮਹੀਨੇ ਪਹਿਲਾਂ ਕਿ ਸਾਡਾ ਬੱਚਾ ਹੋ ਗਿਆ ਕੋਈ ਆਪਦਾ ਭਵਿਕ ਬਣ ਜੂਗਾ ਪਰਿਵਾਰ ਬਣ ਜੂਗਾ ਦਾ ਕੁਝ ਬਣੂਗਾ ਪਰ ਪ੍ਰਮਾਤਮਾ ਨੇ ਜੋ ਕੀਤਾ ਉਹ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਹੁੰਦਾ ਉਹੋ ਹੀ ਹੈ ਅਸੀਂ ਸਰਕਾਰ ਤੋਂ ਦੁਬਾਰਾ ਫੇਰ ਸਾਰੇ ਨਗਰ ਵੱਲੋਂ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਜਿੰਨੀ ਵੀ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਛੋਟੇ ਭਰਾ ਨੂੰ ਕੋਈ ਨੌਕਰੀ ਦਿੱਤੀ ਜਾਵੇ ਮਦਰ ਨੂੰ ਉਹਨਾਂ ਦੀ ਕੋਈ ਪੈਨਸ਼ਨ ਦਿੱਤੀ ਜਾਵੇ ਜੋ ਆਰਮੀ ਦੀਆਂ ਜੋ ਵੀ ਸਹੂਲਤਾਂ ਹੋ ਇਹਨਾਂ ਨੂੰ ਦਿੱਤੀਆਂ ਜਾਣ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਸਰਪੰਚ ਮੇਰਾ ਬ੍ਰਦਰ ਸਰਪੰਚ ਸੀ ਉਹਨਾਂ ਦੀ ਡੈਥ ਹੋ ਗਈ ਸਾਫ ਦਾ ਸਰਪੰਚ ਹੈ ਜੀ